ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਵੱਛੀਆਂ ਸੇਲ ਲਈ ਲੈ ਕੇ ਆਏ ਜੀ, ਇੱਕ ਬਾਈ ਗੱਬਣ ਤੇ ਚਾਰ ਜਿਹੜੀਆਂ ਹੀਪਰ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕੋਈ ਵੀਰ ਹੈ ਮੇਰੀ ਵੀਡੀਓ ਬਣਵਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਬਾਈ ਚੜ੍ਹਦੀ ਕਲਾ ਜੀ।
ਬਾਈ ਨਾਮ ਤੇ ਐਡਰੈਸ?
ਨਾਮ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਜੀ ਆਪਣਾ।
ਮੋਬਾਈਲ ਨੰਬਰ ਬੋਲੋ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਸੌ ਚੁਤਾਲੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਕੀ ਆਫਰ ਆ ਧਰਮਿੰਦਰ ਅੱਜ ਫਿਰ?
ਬਾਈ ਜਿਹੜਾ ਕੋਈ ਇਕੱਠੀਆਂ ਲਊਗਾ ਵੱਛੀਆਂ,
ਹੂੰ
ਮੰਨ ਲਓ ਵੀ ਆਪਾਂ ਕਿਰਾਇਆ ਤਾਂ ਫ੍ਰੀ ਫ੍ਰੀ ਹੋਣਾ ਹੀ ਹੈਗਾ, ਦੋ ਹਜ਼ਾਰ ਰੁਪਇਆ ਐਕਸਟਰਾ ਛੋਟ ਕਰ ਦਿਆਂਗੇ ਜੀ।
ਠੀਕ ਆ, ਠੀਕ ਆ ਬਾਈ।
ਹਾਂਜੀ, ਸੌਦੇ ਚੋਂ।
ਕਿਰਾਇਆ ਤਾਂ ਬਾਈ ਕਹਿੰਦਾ ਫ੍ਰੀ ਹੋਣਾ ਹੀ ਹੋਣਾ, ਠੀਕ ਆ।
ਹਾਂਜੀ,
ਦੋ ਹਜ਼ਾਰ ਰੁਪਇਆ ਉਹਨੂੰ ਅਲੱਗ ਤੋਂ ਛੋੜ ਕਰੀ ਜਾਊਗੀ, ਠੀਕ ਆ ਬਾਈ।
ਹਾਂਜੀ,
ਤੇ ਬਾਕੀ ਜਿਹੜਾ ਮੁੱਲ ਜਿੱਥੇ ਟਿਕਣਾ ਉਹ ਟਿਕ ਹੀ ਜਾਣਾ ਹਨਾ ਬਾਈ।
ਹਾਂਜੀ। ਉਹ
ਕੀ ਰੇਟ ਆ ਧੜੇ ਦਾ ਵੈਸੇ ਅੱਜ? ਜਿਵੇਂ ਉਹ ਗੱਭਣ ਆ ਉਹਦਾ ਅਲੱਗ ਤੋਂ ਹੋ ਜੂ ਹਨਾ ਬਾਈ।
ਜਿਹੜੀ ਬਾਈ ਗੱਭਣ ਹੈਗੀ ਉਹਦਾ ਅਲੱਗ ਤੋਂ ਆ ਜੀ।
ਹੂੰ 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 ਠੀਕ ਆ।
ਆਹ ਮੰਨ ਲਓ ਹੀਫਰਾਂ ਨੇ ਜੀ, ਇਹਨਾਂ ਦਾ ਅਲੱਗ ਤੋਂ ਆ। ਟੋਟਲੀ ਸਵਾ ਲੱਖ ਰੁਪਈਆ ਹੈਗਾ ਜੀ ਪੰਜੇ ਨਗਾਂ ਦਾ।
ਟੋਟਲੀ ਸਵਾ ਲੱਖ ਰੁਪਈਆ, ਠੀਕ ਆ।
ਹਾਂਜੀ
ਪੰਜੇ ਨਗਾਂ ਦਾ ਸਵਾ ਲੱਖ ਰੁਪਈਆ ਮਾਨਤਾਨ ਹੋ ਜਾਊਗਾ, ਦੋ ਹਜ਼ਾਰ ਰੁਪਈਆ ਜਿਹੜਾ ਅਲੱਗ ਤੋਂ ਛੋੜ, ਕਿਰਾਇਆ ਫ੍ਰੀ।
ਹਾਂਜੀ।
ਬਾਕੀ ਗੱਲਬਾਤ ਕਰਦੇ ਆ, ਡਿਟੇਲ ਜਾਣਦੇ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਦੇ ਵੱਛੀ ਹੈ, ਕਿੰਨੇ ਟਾਈਮ ਦੀ ਗੱਭਣ?
ਇਹ ਬਾਈ ਪੰਜਵਾਂ ਮਹੀਨਾ ਇਹਨੂੰ ਸੋਲਾਂ ਤਰੀਕ ਤੋਂ ਲੱਗ ਗਿਆ ਤੇ ਥੱਲੇ ਥਣ ਝੋਲੀ ਦੀ ਸਾਫ ਆ ਗਈ।
ਓਕੇ। ਮੈਂ ਕਹਿੰਦਾ ਕਮਾਲ ਆ ਬਾਈ, ਕੱਲਾ ਕੱਲਾ ਥਣ ਝੋਲੀ ਕਮਾਲ ਆ, ਗੱਭਣ ਚੈੱਕ ਪਾਸ ਆ ਬਾਈ।
ਚੈੱਕ ਪਾਸ ਬਾਈ, ਕੋਈ ਵੀ ਆਪਦਾ ਬੰਦਾ ਡਾਕਟਰ ਲਿਆ ਸਕਦਾ ਹੈਗਾ, ਚੈੱਕ ਕਰਾ ਕੇ ਫੇਰ ਲੈ ਕੇ ਜਾਵੇ।
ਠੀਕ ਆ, ਠੀਕ ਆ।
ਦੰਦੋਂ ਦੋ ਦੰਦ ਆ ਬਾਈ।
ਦੋ ਦੰਦ ਵੱਛੀ, ਗੱਭਣ, ਚੈੱਕ ਪਾਸ, ਫੇਸ ਬੜਾ ਪਿਆਰਾ, ਰੰਗ ਰੂਪ ਪ੍ਰਿੰਟ ਪ੍ਰੁੰਟ ਰਾਜੀ ਰੂਜੀ ਫੁੱਲ ਆ ਹਨਾ ਬਾਈ। ਕੀ ਰਿਕਾਰਡ ਆ ਬਾਈ ਮਾਂ ਦਾ ਇਹਦਾ?
ਇਹਦੀ ਮਦਰ ਦਾ ਵੀਰੇ ਤੀਹ ਕਿਲੋ ਦਾ ਰਿਕਾਰਡ ਸੀਗਾ ਜੀ।
ਹੂੰ ਠੀਕ ਆ ਬਾਈ।
ਹਾਂਜੀ, ਤੇ ਸਨੋਮੈਨ ਤੋਂ ਬਾਈ ਇਹ ਗੱਭਣ ਹੈਗੀ ਵੱਛੀ।
ਸਨੋਮੈਨ ਸੀਮਨ ਤੋਂ ਇਹ ਅੱਗੇ ਗੱਭਣ ਹੈਗੀ। ਖੁਦ ਕਿਹੜੇ ਦੀ ਹੈ ਵੀਰੇ?
ਖੁਦ ਵੀਰੇ ਫਰੀਡਮ ਦੀ ਹੈ ਜੀ, ਏਬੀਐਸ ਦੀ।
ਓਕੇ, ਠੀਕ ਆ ਬਾਈ।
ਹਾਂਜੀ, ਬਾਕੀ ਜਾਨ ਜਾਂਦਾ ਬਹੁਤ ਆ ਵੱਛੀ, ਚਮਕ ਚਮਕ ਪੂਰੀ ਫੁੱਲ ਹੈਗੀ।
ਚਮਕ ਚਮਕ ਫੁੱਲ ਆ, ਸਹੀ ਗੱਲ ਆ। ਮੁੱਲ
ਤੇ ਸਿੰਗਲ ਵੱਛੀ ਦਾ ਇਹਦਾ ਪੰਤਾਲੀ ਹਜ਼ਾਰ ਰੁਪਇਆ ਰੇਟ ਹੈ ਜੀ ਆਪਣਾ, ਮਾਨਤਾਨ ਹੋਊਗਾ ਜੀ।
ਮਾਨਤਾਨ ਹੋ ਜੂ। ਸਿੰਗਲ ਵੱਛੀ ਦਾ ਮੁੱਲ ਜਿਹੜਾ ਪੰਤਾਲੀ ਹਜ਼ਾਰ ਰੁਪਇਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਹਾਂਜੀ ਹਾਂਜੀ।
ਚੰਗੀ ਆ ਵੱਛੀ। ਅੱਗੇ ਵੀਰੇ ਦੋ ਨੰਬਰ, ਕਿੰਨੀ ਉਮਰ ਹੈ ਜੀ?
ਇਹ ਡਾਕਟਰ ਅੱਠ ਨੌ ਮਹੀਨੇ ਦੀ ਵੱਛੀ ਖੀਰੀ ਆ ਦੰਦੋਂ।
ਠੀਕ ਆ।
ਹਾਂਜੀ,
ਹੂੰ ਕਿਹੜੇ ਟੀਕੇ ਦੀ ਹੈ?
ਇਹ ਸਟ੍ਰਾਈਕਰ ਬੋਲ ਦੀ ਵੱਛੀ ਆ, ਦੇਖ ਲਓ ਕੱਚੀ ਖੀਰੀ ਆ।
ਦੰਦ ਦਿਖਾ ਤੇ ਖੀਰੀ ਹੈ ਬਾਈ, ਠੀਕ ਆ। ਹੂੰ ਫੇਸ ਚੰਗਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਸਮੀ ਭਲੀ ਆ ਵੱਛੀ, ਉਮਰ ਦੇ ਹਿਸਾਬ ਨਾਲ ਕੱਦ ਵੱਡ ਚੰਗਾ, ਤੋਰੇ ਤਾਰੇ ਵੀ ਚੰਗੀ ਆ, ਝੋਲੀ ਕਮਾਲ ਆ ਬਾਈ।
ਤੇ ਥੱਲੇ ਝੋਲੀ ਝੋਲੀ ਸਾਫ ਆ, ਥਣ ਚਾਰ ਹੀ ਆ, ਨਿਖੜਵੇਂ ਫੋੜ ਛਾਂਗ ਹੈ ਨਹੀਂ ਕਿਸੇ ਵੀ ਜਾਨਵਰ ਦੇ ਆਪਣੇ ਦੇ।
ਹਾਂ, ਕੱਲਾ ਕੱਲਾ ਥਣ ਗਾ ਤੇ ਤੋਰਾ ਤਾਰਾ ਚੰਗਾ ਵੱਛੀ ਦਾ। ਇਹ ਮੁੱਲ ਕੀ ਰਹੂ ਬਾਈ?
ਇਹਦੀ ਇਹਦਾ ਮੁੱਲ ਡਾਕਟਰ ਵੀਹ ਹਜ਼ਾਰ ਰੁਪਈਆ ਜੀ, ਮਾਨ ਤਾਂ ਹੋਊਗਾ ਜੀ।
ਮਾਨਤਾਨ ਹੋ ਜੂ? ਠੀਕ ਆ, ਵੀਹ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਦੜੇ ਦਾ ਮੁੱਲ ਆ ਜਾਂ ਵੀ ਕਿਵੇਂ ਕੱਲੀ ਦਾ ਹੀ ਮੁੱਲ?
ਨਹੀਂ, ਇਹ ਸਿੰਗਲ ਦਾ ਵੀ ਮੁੱਲ ਆ ਜੀ।
ਸਿੰਗਲ ਦਾ ਹੀ ਮੁੱਲ ਹੀ ਆ। ਠੀਕ,
ਮੰਨ ਲਓ ਦੜੇ ਦਾ ਮੁੱਲ ਤਾਂ ਆਪਣਾ ਸਵਾ ਲੱਖ ਰੁਪਈਆ ਹੀ ਹੈ ਟੋਟਲੀ।
ਓਕੇ ਬਾਈ, ਠੀਕ ਆ।
ਹਾਂਜੀ,
ਹੂੰ ਅੱਗੇ ਤਿੰਨ ਨੰਬਰ ਵਿੱਚ ਜਰਸੀ ਆ ਨਾ?
ਇਹ ਬਾਈ ਜਰਸੀ ਹੈਗੀ ਜੀ ਤੇ ਦੰਦੋਂ ਖੀਰੀ ਹੈਗੀ ਬਾਈ, ਅੱਠ ਨੌ ਮੰਥ ਏਜ ਇਹਦੀ ਹੈਗੀ।
ਹੂੰ ਠੀਕ ਆ। ਦੰਦ ਦਿਖਾ ਨੇ ਲੈ, ਦੰਦੋਂ ਜਮਾਂ ਖੀਰੀ ਆ ਬਾਈ। ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ ਬੱਚੀ ਦਾ, ਪ੍ਰਿੰਟ ਬਹੁਤ ਚੰਗਾ।
ਬਹੁਤ ਸੋਹਣੇ ਪ੍ਰਿੰਟ ਦੇ ਵਿੱਚ ਆ ਬਾਈ, ਤੇ ਥੱਲੇ ਥਣ ਵੀ ਚਾਰ ਹੀ ਆ ਨਿਖੜਵੇਂ। ਫੇਸ ਫੂਸ ਦੇਖਿਓ ਬੱਚੀ ਦਾ ਤੁਸੀਂ ਅੱਗੇ ਤੋਂ।
ਹੂੰ ਫੇਸ ਬੜਾ ਪਿਆਰਾ ਹਨਾ ਬਾਈ।
ਹਾਂਜੀ, ਦੇਖੋ ਕੁਆਲਿਟੀ ਫੇਸ ਦੀ ਬੱਚੀ ਦੀ।
ਠੀਕ ਆ ਬਾਈ। ਤੇ ਹਾਂ, ਕੁਆਲਿਟੀ ਬਹੁਤ ਚੰਗੀ ਆ, ਤੋਰਾ ਤਾਰਾ।
ਤੇ ਥਣ ਆਪਾਂ ਬੰਨ ਕੇ ਸਾਧ ਨੇ, ਚਾਰ ਹੀ ਥਣ ਆ ਨਿਖੜਵੇਂ, ਫੋਟ ਛਾਂਗ ਹੈ ਹੀ ਨਹੀਂ ਕੋਈ।
ਹਾਂ, ਝੋਲੀ ਜ਼ਰੂਰ ਦਿਖਾਵਾਂਗੇ, ਝੋਲੀ ਬਹੁਤ ਚੰਗੀ ਆ ਬਈ। ਕੱਲਾ ਕੱਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਰ ਤੇ। ਮੁੱਲ ਬਈ ਇਹਦਾ ਹੀ ਵੀਹ ਰਹੂਗਾ, ਮਾਨਤਾਨ ਹੋ ਜਾਊਗਾ।
ਮੁੱਲ ਇਹਦਾ ਹੀ ਬਾਈ ਵੀਹ ਹਜ਼ਾਰ ਰੁਪਇਆ ਜੀ, ਮਾਨਤਾਨ ਹੋ ਜੂਗਾ ਜੀ।
ਵੀਹ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ,
ਚੰਗੀ ਆ ਬੱਚੀ ਬਈ। ਠੀਕ ਆ। ਅੱਗੇ ਬਈ ਚਾਰ ਨੰਬਰ, ਕਿੰਨੀ ਕੁ ਉਮਰ ਆ ਭਰਾ?
ਇਹ ਡਾਕਟਰ ਗਿਆਰਾਂ ਕੁ ਮਹੀਨੇ ਦੀ ਉਮਰ ਆ ਬੱਚੀ ਦੀ, ਦੰਦੋਂ ਖੀਰੀ ਆ, ਦੰਦ ਆਪਾਂ ਪੱਟ ਕੇ ਵੀ ਦਿਖਾ ਦਿੰਦੇ ਆ।
ਠੀਕ ਹੈ ਬਾਈ। ਹੂੰ ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਦੰਦਾਂ ਚੋਂ ਬਿਲਕੁਲ ਖੀਰੀ ਆ, ਦੰਦ ਪੱਟ ਕੇ ਦਿਖਾਣਾ, ਦੰਦੋਂ ਖੀਰੀ ਹੋਈ ਆ ਬਈ। ਹਾਂ, ਟੋਆ ਟੋਆ ਬਹੁਤ ਚੰਗਾ, ਜਰਸੀ ਆ ਪੰਜਾਬ ਵਾਲੀ ਹਨਾ।
ਆ ਦੇਖ ਲਓ ਬਾਈ, ਜਾਨ ਜੰਦ ਬੱਚੀ ਚ, ਫੇਸ ਦੇਖਿਓ ਬੱਚੀ ਦਾ, ਬਹੁਤ ਸੋਹਣੀ ਕੁਆਲਿਟੀ ਹੈ ਬੱਚੀ ਦੀ।
ਹੂੰ ਫੇਸ ਦੇਖੋ ਬਈ, ਫੇਸ ਬੜਾ ਪਿਆਰਾ, ਬੋਦੀ ਚੰਗੀ। ਹਾਂ, ਸਮੀ ਪਲੀ ਆ ਹਨਾ ਬੱਚੀ।
ਹਾਂ ਬਾਈ, ਟੀਕੇ ਤੇ ਤਕਰੀਬਨ ਕਾਬਲ ਹੀ ਹੈ ਬੱਚੀ।
ਹੂੰ ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ ਬੱਚੀ। ਝੋਲੀ ਜ਼ਰੂਰ ਚੈੱਕ ਕਰਵਾਵਾਂਗੇ, ਝੋਲੀ ਬਹੁਤ ਚੰਗੀ ਆ, ਕੱਲਾ ਕੱਲਾ ਥਣ।
ਥਣ ਚਾਰ ਹੀ ਹੈ ਡਾਕਟਰ ਨਿਖੜਵੇਂ, ਫੋੜ ਸ਼ਾਂਕ ਭੋਰਾ ਵੀ ਹੈ ਨਹੀਂ।
ਸਹੀ ਗੱਲ ਆ, ਸਹੀ ਗੱਲ ਆ ਬਈ। ਹੂੰ ਮੁੱਲ ਇਹਦਾ ਵੀ ਵੀਹ ਹਜ਼ਾਰ ਹਨਾ,
ਨਹੀਂ, ਇਹਦਾ ਮੁੱਲ ਵੀਹ ਹਜ਼ਾਰ ਨਹੀਂ, ਇਹਦਾ ਆਪਾਂ ਪੱਚੀ ਹਜ਼ਾਰ ਰੁਪਏ ਰੇਟ ਹੈਗਾ।
ਇਹਦਾ ਪੱਚੀ ਹਜ਼ਾਰ ਰੁਪਏ, ਮਾਨਤਾਨ ਹੋ ਜਾ।
ਹਾਂ ਬਾਈ, ਮਾਨਤਾਨ ਹੋਊਗਾ ਜੀ।
ਓਕੇ, ਇਹਦਾ ਮੁੱਲ ਬਈ ਪੱਚੀ ਹਜ਼ਾਰ ਰੁਪਈਆ, ਮਾਨਤਾਨ ਹੋ ਜਾਣਾ।
ਹਾਂਜੀ,
ਝੋਲੀ ਦੇਖੋ, ਕੱਲਾ ਕੱਲਾ ਥਣ, ਪੂਰੇ ਨਿਖੜਵੇਂ ਥਣ ਆਗੇ, ਗੁਲਾਬੀ ਥਣ, ਖੜਨੀ ਖੁੜਨੀ ਬੱਚੀ ਦੀ ਚੈੱਕ ਕਰੋ, ਪੱਧਰ ਪੁੱਧਰ ਚੰਗੀ ਆ। ਅੱਗੇ ਬਾਈ ਲਾਸਟ ਪੰਜ ਨੰਬਰ, ਕਿੰਨੀ ਉਮਰ ਆ?
ਇਹ ਚਾਲੀ ਇੱਕ ਸੋਲਾਂ ਦੀ ਬੱਚੀ ਹੈਗੀ ਡਾਕਟਰ, ਗਿਆਰਾਂ ਸਾਢੇ ਗਿਆਰਾਂ ਮੰਥ ਏਜ ਆ, ਦੰਦੋਂ ਖੀਰੀ ਆ।
ਓਕੇ, ਦੰਦਾਂ ਚੋਂ ਖੀਰੀ ਆ, ਦੰਦ ਪੱਟ ਕੇ ਦਿਖਾਵਾਂਗੇ, ਦੰਦਾਂ ਚੋਂ ਬਈ ਖੀਰੀ ਆ।
ਹਾਂ,
ਓਕੇ ਆ, ਬਸ ਠੀਕ ਆ। ਟੋਆ ਬਹੁਤ ਚੰਗਾ, ਬੋਦੀ ਚੈੱਕ ਕਰੋ, ਕੰਨ ਛੋਟਾ ਛੋਟਾ ਕੰਨ ਆ ਹਨਾ। ਹੂੰ ਬੜੀ ਫੁੱਲ ਕੁਆਲਿਟੀ ਆ, ਕੱਦ ਵੱਡ, ਰੰਗ ਰੂਪ।
ਫੁੱਲ ਕੁਆਲਿਟੀ ਹੈਗੀ ਡਾਕਟਰ, ਬਹੁਤ ਸੋਹਣਾ ਸਟਰਕਚਰ ਆ ਬੱਚੀ ਦਾ, ਖੜਮ ਦਾ ਸਟਰਕਚਰ ਹੈਗਾ ਜਿਹੜਾ ਥੱਲੇ ਝੋਲੀ ਝੂਲੀ ਬਹੁਤ ਚੰਗੀ ਹੈਗੀ ਬੱਚੀ ਦੇ, ਤੇ ਥਣ ਵੀ ਚਾਰ ਹੀ ਆ, ਮੋਟੇ ਮੋਟੇ ਥਣ ਹੈਗੇ।
ਹੂੰ ਹੂੰ ਝੋਲੀ ਵੀ ਕਮਾਲ ਦੀ ਆ ਹਨਾ। ਹੂੰ ਝੋਲੀ ਬਹੁਤ ਚੰਗੀ ਆ ਬਈ, ਫੇਸ ਫੂਸ ਬੋਦੀ ਬਾਦੀ ਰੰਗ ਰੂਪ ਬਹੁਤ ਚੰਗਾ ਬਈ ਵੱਛੀ ਦਾ। ਤੇ ਮੁੱਲ ਭਰਾ ਇਹਦਾ ਫਿਰ ਛੱਬੀ ਹਜ਼ਾਰ ਰੁਪਇਆ, ਮਾਨਤਾਨ ਹੋ।
ਮੁੱਲ ਡਾਕਟਰ ਇਹਦਾ ਛੱਬੀ ਹਜ਼ਾਰ ਆ। ਹਾਂ, ਜੇ ਆਪਾਂ ਟੋਟਲ ਦੇਖੀਏ ਤਾਂ ਇੱਕ ਲੱਖ ਛੱਤੀ ਹਜ਼ਾਰ ਰੁਪਇਆ ਰੇਟ ਬਣਦਾ ਹੈਗਾ।
ਹੂੰ ਠੀਕ ਆ, ਪੰਜਾਂ ਦਾ।
ਹਾਂ, ਆਪਾਂ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈਗੀ ਇਕੱਠੀਆਂ ਦੀ, ਕਿਰਾਇਆ ਫ੍ਰੀ ਹੋਊਗਾ, ਸੌਦਾ ਜਿੰਨੇ ਦਾ ਮਰਜ਼ੀ ਹੋ ਜਾਏ ਪੁਖਤੇ ਦੇ ਵਿੱਚ, ਐਕਸਟਰਾ ਦੋ ਹਜ਼ਾਰ ਰੁਪਇਆ ਛੋਟ ਹੋਊਗੀ ਜੀ।
ਹੂੰ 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 ਠੀਕ ਆ ਬਾਈ, ਅਲੱਗ ਤੋਂ ਦੋ ਹਜ਼ਾਰ ਰੁਪਇਆ ਛੋਟ ਹੋ ਜਾਣੀ ਆ ਬਾਈ।
ਹਾਂਜੀ ਹਾਂਜੀ,
ਇਹਦਾ ਮੁੱਲ ਛੱਬੀ, ਇਹਦਾ ਮੁੱਲ ਪੱਚੀ, ਇਹਨਾਂ ਦੋਨਾਂ ਦਾ ਵੀਹ ਵੀਹ, ਇਹਦਾ ਮੁੱਲ ਪੰਤਾਲੀ, ਇੱਕ ਲੱਖ ਛੱਤੀ ਹਜ਼ਾਰ ਬਣਦਾ।
ਇਹਨਾਂ ਦੋਨਾਂ ਦੇ ਵੀਹ ਵੀਹ ਹਜ਼ਾਰ ਰੁਪਏ। ਇਹਦਾ ਮੁੱਲ ਪੰਤਾਲੀ। ਜੇ ਕੋਈ ਸਿੰਗਲ ਵੱਛੀ ਲਊ, ਆਪਾਂ ਬਿਆਲੀ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਦੇ
ਜੇ ਕੋਈ ਕੱਲੀਆਂ ਅਫਸਰ ਵੱਛੀਆਂ ਲਊਗਾ ਜੀ, ਇਹਦਾ ਨੱਬੇ ਇਕਾਨਵੇਂ ਹਜ਼ਾਰ ਰੁਪਏ ਬਣਦਾਗਾ।
ਹੂੰ ਠੀਕ ਆ।
ਇਹ ਆਪਾਂ ਜਸ ਨੂੰ ਜਿਹੜਾ ਦੇਣ ਲੈਣ ਵਾਲਾ ਰੇਟ ਹੈਗਾ, ਅੱਸੀ ਹਜ਼ਾਰ ਰੁਪਏ ਲੈਣਾ ਹੀ ਹੈ ਜੀ।
ਹੂੰ ਅੱਸੀ ਹਜ਼ਾਰ ਰੁਪਇਆ ਲੈਣਾ ਹੈ। ਠੀਕ ਆ ਬਾਈ।
ਹਾਂਜੀ।
ਤੇ ਕਿਸੇ ਵੀਰ ਨੂੰ ਬਾਈ ਪਸੰਦ ਆਉਣ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।